ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਨਾ ਬਾਹਲੇ ਸਿਆਣੇ ਬੰਦੇ ਨੇ, ਇੱਕ ਤਾਂ ਮੱਕੜ ਹੈ, ਚੱਲ ਸਾਹਿਬ ਕਹਿ ਦਿੰਦੇ ਆ, ਫਿਰ ਪੱਤਰਕਾਰ ਹੈ, ਗੁੱਸਾ ਨਾ ਕਰੇ ਕਿਤੇ, ਤੇ ਇੱਕ ਲੱਖਾ ਗੈਂਗਸਟਰ ਹੈ, ਵੈਸੇ ਮੈਂ ਇਹਨੂੰ ਕਤੀੜ ਹੀ ਕਹਿਣਾ ਹੁੰਨਾ। ਤੇ ਇਹਨਾਂ ਨੇ ਨਾ ਬੜਾ ਰੌਲਾ ਪਾਇਆ, ਕਰਨ ਔਜਲੇ ਦਾ ਗਾਣਾ ਆਇਆ ਮੁੱਛ ਫੁੱਟ ਗੱਭਰੂ ਪੰਜਾਬ ਦਾ, ਪੱਟੂ ਪਿੰਡ ਵਿੱਚ ਚਾਦਰਾ ਲਾ ਕੇ ਰੱਖਦਾ, ਰੱਬ ਦਾ ਸਰੂਰ, ਇਹੋ ਜਿਹੀਆਂ ਗੱਲਾਂ ਉਹ ਕਰਦਾ। ਤੇ ਇੱਕ ਸ਼ਿਕਾਇਤ ਗਈ ਮਹਿਲਾ ਕਮਿਸ਼ਨ ਦੇ ਕੋਲ ਕਿ ਮਾਂ ਬੋਲੀ ਦੀ ਤੋਹੀਨ ਕੀਤੀ ਹੈ, ਭਾਸ਼ਾ ਵਿਗਾੜ ਕੇ ਰੱਖਤੀ। ਮੈਂ ਉਹ ਗਾਣਾ ਅੱਜ ਦੋ ਤਿੰਨ ਵਿਦਵਾਨਾਂ ਨੂੰ ਸੁਣਾਇਆ ਤੇ ਆਪ ਵੀ ਕਈ ਵਾਰੀ ਸੁਣਿਆ, ਉਹਦੇ ਵਿੱਚ ਕੋਈ ਇਹੋ ਜਿਹੀ ਅਸ਼ਲੀਲਤਾ ਹੈ ਨਹੀਂ। ਇਹਨਾਂ ਨੂੰ ਇਤਰਾਜ਼ ਪਤਾ ਨਹੀਂ ਕਾਹਦਾ ਹੁੰਦਾ ਹੈ, ਉਹਨੇ ਐਮ ਐਫ ਲਿਖਤਾ ਪਰ ਉਹਨੇ ਨਾਲ ਬੋਲਤਾ ਮੁੱਛ ਫੁੱਟ ਗੱਭਰੂ ਪੰਜਾਬ ਦਾ। ਇਹ ਉਹਨੂੰ ਗਾਲ ਬਣਾ ਕੇ ਪੇਸ਼ ਕਰਦੇ ਆ, ਪਤਾ ਨਹੀਂ ਹੋਰ ਤਰੀਕੇ ਨਾਲ ਲੈ ਕੇ। ਚਲੋ ਜੇ ਤਾਂ ਉਹ ਮੁੱਛ ਫੁੱਟ ਗੱਭਰੂ ਨਾ ਕਹਿੰਦਾ ਪੰਜਾਬ ਦਾ, ਫਿਰ ਤਾਂ ਆਪਾਂ ਇਹਨੂੰ ਗਾਲ ਮੰਨ ਲੈਂਦੇ। ਇੱਕ ਉਹਨੇ ਹੋਰ ਗੱਲ ਕਹੀ, ਪੱਟੂ ਪਿੰਡ 'ਚ ਚਾਦਰਾ ਲਾ ਕੇ ਰੱਖਦਾ, ਇਹੋ ਜਿਹਾ ਸ਼ਬਦ ਵਰਤਿਆ। ਪੱਟੂ ਸ਼ਬਦ ਜਿਹੜਾ ਹੈ ਉਹਨੂੰ ਇਹ ਜੋੜਦੇ ਨੇ ਵੀ ਉਹ ਕੁੜੀਆਂ ਪੱਟਣ ਵਾਲਾ ਬੰਦਾ ਹੈ। ਹੁਣ ਫਿਰ ਰਾਂਝੇ ਨੂੰ ਵੀ ਪੱਟੂ ਕਿਹਾ, ਹੀਰ ਨੂੰ ਤੁਸੀਂ ਮਾਂ ਕਹੀ ਜਾਂਦੇ ਹੋ ਹਰਾਮਖੋਰੋ, ਰਾਂਝੇ ਨੂੰ ਪਿਓ ਮੰਨੀ ਜਾਂਦੇ ਹੋ। ਫਿਰ ਰਾਂਝੇ ਲਈ ਵੀ ਪੱਟੂ ਸ਼ਬਦ ਵਰਤਿਆ, ਚਮਕੀਲੇ ਨੇ ਸ਼ਬਦ ਪੱਟੂ ਵਰਤਿਆ। ਇਹ ਜ਼ਰੂਰੀ ਥੋੜ੍ਹੀ ਹੈ ਵੀ ਚਾਦਰਿਆਂ ਵਾਲੇ ਕੁੜੀਆਂ ਪੱਟਦੇ ਆ, ਚਾਦਰੇ ਤਾਂ ਬਜ਼ੁਰਗ ਵੀ ਹੁਣ ਲਾਉਂਦੇ ਆ, ਬੜੇ ਬੜੇ ਸਿਆਣੇ ਭਾਊ ਚਾਦਰਾ ਲਾਉਂਦੇ ਆ, ਬੜੇ ਸਰਦਾਰ ਚਾਦਰਾ ਲਾਉਂਦੇ ਆ। ਇਹਦਾ ਮਤਲਬ ਵੀ ਉਹ ਸਰਦਾਰ ਕੁੜੀਆਂ ਪੱਟਦੇ ਸੀ। ਤੁਹਾਡੇ ਦਿਮਾਗ ਵਿੱਚ ਗੰਦਗੀ ਹੈ, ਜਿੰਨਾ ਚਿਰ ਉਹ ਕੱਢਦੇ ਨਹੀਂ। ਅਸਲ ਪਤਾ ਗੱਲ ਕੀ ਹੈ ਵੀ ਜਿਹੋ ਜਿਹੇ ਆਪ ਨੇ ਉਹੋ ਜਿਹਾ ਦੂਜੇ ਨੂੰ ਸਮਝਦੇ ਨੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਕਰਨ ਔਜਲੇ ਦੇ ਭੈਣਾਂ ਹੈਗੀਆਂ ਨੇ, ਉਹਦਾ ਮਾਂ ਪਿਓ ਨਹੀਂ ਹੈਗਾ। ਮੈਂ ਕੋਈ ਚਾਪਲੂਸੀ ਨਹੀਂ ਕਰ ਰਿਹਾ। ਅੱਛਾ, ਹੁਣ ਦਿਲਜੀਤ ਦੁਸਾਂਝ ਨੂੰ ਕਹਿਣਗੇ ਕਿ ਉਹ ਨਾ ਜਦੋਂ ਸ਼ੂਟ ਕਰਦਾ, ਜਾਣੀ ਕਿ ਫਿਲਮ ਦੀ ਸ਼ੂਟਿੰਗ ਹੁੰਦੀ ਹੈ, ਉਦੋਂ ਕਿ ਬੈਠਾ ਉਹ ਵਾਹਿਗੁਰੂ ਵਾਹਿਗੁਰੂ ਕਰਦਾ ਹੁੰਦਾ, ਤੇ ਉਹਦਾ ਗਾਣਾ ਸੁਣਿਆ, ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਇਹ ਕੀ ਹੈ? ਇਹ ਵਧੀਆ ਸੀ? ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਦੂੰ, ਇਹ ਵਧੀਆ ਸੀ? ਇਹਨੂੰ ਪਸੰਦ ਕਰਦੇ ਹੋ? ਮਿਲਣਾ ਹੋਵੇ ਜੇ ਪਹਿਲੀ ਵਾਰ ਕੁੜੀ ਨੂੰ, ਸਫੇਦ ਨੀ ਜਗ੍ਹਾ ਕੋਈ ਕਮਾਦ ਵਰਗੀ, ਇਹ ਬੱਬੂ ਮਾਨ ਦਾ, ਇਹ ਵਧੀਆ? ਇਹ ਸੁਣ ਲਿਆ ਕਰੋ। ਦਿਲਜੀਤ ਦਾ ਇੱਕ ਹੋਰ ਆ ਸੀ ਗਾਣਾ, ਕਿਹੜਾ ਤੋੜ ਦੂ ਕੀ ਤੇਰਾ ਮੇਰਾ ਪਿਆਰ ਨੀ, ਮੂਹਰੇ ਜੱਟ ਖਾੜਕੂ ਖੜਾ, ਕੜਾ ਪਾਇਆ ਹੋਇਆ ਦਿਖਾਇਆ ਉਹਦੇ ਵਿੱਚ, ਉਹ ਵਧੀਆ ਸੀ।
ਯਾਨੀ ਕਿ ਬਾਤ ਦਾ ਬਤੰਗੜ ਬਣਾਉਣਾ ਹੋਵੇ ਵੀ ਸਾਨੂੰ ਕਿੱਥੋਂ ਥੋੜ੍ਹਾ ਬਹੁਤਾ ਕੁਛ ਮਿਲਦਾ ਕ੍ਰੈਡਿਟ, ਵੀ ਉਹ ਚੀਜ਼ ਚੱਕ ਕੇ ਅਸੀਂ ਵਿਰੋਧ ਕਰਨਾ ਹੁੰਦਾ। ਹੁਣ ਮਹਿਲਾ ਕਮਿਸ਼ਨ ਤੱਕ ਇਹ ਸ਼ਿਕਾਇਤ ਗਈ ਹੈ, ਇਹ ਤਾਂ ਹੁਣ ਉਹ ਦੱਸਣਗੇ ਵੀ ਸ਼ਿਕਾਇਤ ਕਰਤਾ ਕੌਣ ਹੈ, ਜਾਂ ਫਿਰ ਤੁਹਾਨੂੰ ਇਹੀ ਹੁੰਦਾ ਵੀ ਮਹਿਲਾ ਕਮਿਸ਼ਨ ਨੂੰ ਗਾਣਿਆਂ ਦੀ ਪ੍ਰਮੋਸ਼ਨ ਵਾਸਤੇ ਲਾਇਆ ਹੋਇਆ ਹੈ, ਜਾਂ ਤੁਸੀਂ ਕੁਛ ਮਾੜਾ ਮੋਟਾ ਵਿੱਚੋਂ ਲੈਣਾ ਦੇਣਾ ਹੁੰਦਾ। ਇਹ ਹਾਜ਼ਮ ਹੋਣੀਆਂ ਨਹੀਂ ਗੱਲਾਂ ਸਹੀ। ਅੱਛਾ, ਲੱਖੇ ਵਰਗਿਆਂ ਦੀ ਗੱਲ ਸੁਣਿਆ ਕਰੀਏ ਅਸੀਂ ਗੈਂਗਸਟਰਾਂ ਦੀ, ਜਿਨ੍ਹਾਂ ਨੇ ਇੱਕ ਗੋਲਡੀ ਗੁਰਵੀਰ ਸਿੰਘ ਕਥਾਵਾਚਕ ਦਾ ਕਤਲ ਕਰਤਾ ਸੀ, ਅਸੀਂ ਉਹਦੀ ਗੱਲ ਸੁਣੀ, ਅਸੀਂ ਕਤੇੜ ਦੀ ਹੈ, ਕਿਉਂ ਸੁਣੀਏ ਬਈ? ਅੱਛਾ, ਮੈਨੂੰ ਇੱਕ ਗੱਲ ਚੰਗੀ ਲੱਗੀ, ਕਰਨ ਔਜਲੇ ਦੇ ਪਿੰਡ ਵਾਲੇ ਸਾਰੇ ਬੰਦੇ ਕਹਿੰਦੇ ਅਸੀਂ ਆਪਣੇ ਪਿੰਡ ਦੇ ਮੁੰਡੇ ਦੇ ਨਾਲ ਖੜੇ ਹਾਂ। ਐਦੋਂ ਵੱਡੀ ਗੱਲ ਹੋ ਨਹੀਂ ਸਕਦੀ। ਉਹ ਕਹਿੰਦੇ ਅਸੀਂ ਨਾਲ ਖੜੇ ਹਾਂ, ਖੜਾਂਗੇ, ਕਹਿੰਦੇ ਜੋ ਮਰਜ਼ੀ। ਲੱਖੇ ਕਤੀੜ 'ਚ ਹਿੰਮਤ ਹੈਗੀ ਹੈ ਵੀ ਔਜਲੇ ਦੇ ਪਿੰਡ ਜਾ ਕੇ ਕਿਸੇ ਨਾਲ ਗੱਲ ਕਰ ਲਓ? ਜਿਹੜੇ ਬੰਦੇ ਗੈਂਗਸਟਰਵਾਦ ਦੇ ਵਿੱਚ ਰਹੇ ਹੋਣ, ਫਿਰੌਤੀਆਂ ਮੰਗੀਆਂ ਹੋਣ, ਡਾਕਟਰਾਂ ਨੂੰ ਤੰਗ ਕੀਤਾ ਹੋਵੇ, ਮੱਝਾਂ ਦੀਆਂ ਮੰਡੀਆਂ ਵਿੱਚੋਂ ਪਰਚੀਆਂ ਦੇ ਨਜਾਇਜ਼ ਪੈਸੇ ਲਏ ਹੋਣ, ਉਹ ਬੰਦੇ ਮੱਤਾਂ ਦੇਣਗੇ? ਇਹਦਾ ਕਾਰੋਬਾਰ ਕਿੱਥੋਂ ਚੱਲਦਾ? ਤਿੰਨ ਤਿੰਨ ਗੱਡੀਆਂ ਨਾਲ ਹੁੰਦੀਆਂ ਨੇ, ਕਿੱਥੋਂ ਤੇਲ ਪੈਂਦਾ ਰੋਜ਼ ਦੱਸਣਗੇ। ਮੈਂ ਹਾਲਾਂਕਿ ਬਹੁਤ ਵਾਰੀ ਇਹ ਗੱਲ ਕਹੀ ਹੈ। ਮੈਂ ਇੱਕ ਗੱਲ ਆਪਣੇ ਵੱਲੋਂ ਕਹਿਣੀ ਹੈ ਵੀ ਉਹਦੇ ਵਿੱਚ ਜਿਹੜਾ ਪੁਰਾਣਾ ਸੱਭਿਆਚਾਰ ਸੀ, ਬੂਰੀਆਂ ਚੁੰਘਦਾ, ਚੂਰੀਆਂ ਮਾਂ ਦੇ ਹੱਥ ਦੀਆਂ ਖਾਣੀਆਂ, ਉਹ ਗੱਲਾਂ ਉਹਨੇ ਕੀਤੀਆਂ। ਇੱਕ ਅੱਧੀ ਗੱਲ ਜੇ ਕੋਈ ਵੱਧ ਘੱਟ ਕਹੀ ਜਾਵੇ ਹੋਵੇ ਤਾਂ ਉਹਨੂੰ ਬਰਦਾਸ਼ਤ ਵੀ ਕਰਿਆ ਕਰੋ। ਹੁਣ ਚਮਕੀਲਾ ਸਾਹਿਬ ਦੇ ਗਾਣੇ ਸਾਰੇ ਪਰਿਵਾਰ ਵਿੱਚ ਸੁਣੇ ਜਾ ਸਕਦੇ। ਮੈਂ ਸਭ ਤੋਂ ਵੱਧ ਉਹਨਾਂ ਦੀ ਗੱਲ ਕਰਦਾ, ਪਰ ਉਹਨਾਂ ਦੇ ਕਈ ਗਾਣੇ ਇਹੋ ਜਿਹੇ ਆ ਜਿਹੜੇ ਪਰਿਵਾਰ ਵਿੱਚ ਬਹਿ ਕੇ ਤੁਸੀਂ ਸੁਣ ਨਹੀਂ ਸਕਦੇ। ਉਹ ਜਿਹਨੇ ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ, ਲੀਲਾ ਨਿਆਰੀ ਹੈ, ਯਮਲਾ ਸਾਹਿਬ ਨੇ ਗਾਇਆ ਸੀ, ਉਹਨੇ ਵੀ ਗਾਤਾ ਸੀ ਜਗਤੇ ਨੂੰ ਛੱਡ ਕੇ ਤੂੰ ਭਗਤੇ ਨੂੰ ਕਰ ਲੈ। ਇਹ ਸੁਣ ਲਓਗੇ ਘਰੇ? ਇਹ ਸਾਰਾ ਕੁਝ ਸਾਹਮਣੇ ਹੀ ਹੈ। ਸਦੀਕ ਦੇ ਗਾਣੇ ਕਈ ਇਹੋ ਜਿਹੇ, ਛਿੰਦੇ ਦੇ ਕਈ ਇਹੋ ਜਿਹੇ। ਅਸੀਂ ਖੜੇ ਕਿੱਥੇ ਹਾਂ? ਹੁਣ ਦੇ ਸਮੇਂ ਦੇ ਮੁਤਾਬਕ ਜਿਹੜੇ ਕਲਾਕਾਰ ਨੇ ਨਾ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਲੱਚਰ ਗਾਵੇ, ਪੰਜਾਬੀ ਮਾਂ ਬੋਲੀ ਵਿੱਚ ਤੁਸੀਂ ਗਾਉਣਾ, ਪੰਜਾਬੀ ਕਲਚਰ ਕੀ ਹੈ, ਪੰਜਾਬ ਦਾ ਸੱਭਿਆਚਾਰ ਕੀ ਹੈ, ਸਾਡਾ ਪਹਿਰਾਵਾ ਕੀ ਹੈ, ਉਹ ਗੱਲ ਗੀਤਾਂ ਵਿੱਚ ਹੋਣੀ ਚਾਹੀਦੀ ਹੈ। ਤੇ ਨਹੀਂ ਤਾਂ ਸਾਡੇ ਆ ਅਨਪੜ੍ਹ ਜਿਹੇ ਕਥਾਵਾਚਕ ਜਿਹੜੇ ਬੁੱਝੜ ਹੈ, ਤੁਹਾਨੂੰ ਚਾਟੀ ਬਾਰੇ ਪਤਾ, ਤੁਹਾਨੂੰ ਮਧਾਣੀ ਬਾਰੇ ਪਤਾ?
ਇੱਕ ਵਾਰੀ ਨੇਪਾਲ ਤੋਂ ਇੱਕ ਸਾਡੇ ਬੰਦਾ ਆ ਗਿਆ ਸੀਗਾ, ਵਾਹਵਾ ਪੁਰਾਣੀ ਗੱਲ ਹੈ ਇਹ, ਪੱਚੀ ਕੁ ਸਾਲ ਦੀ ਮੈਨੂੰ ਚੇਤੇ ਹੈ। ਤੇ ਉਹਨੂੰ ਖੇਤ ਨਾ ਸਾਗ ਦੇ ਵਿੱਚ ਮੱਖਣੀ ਪਾ ਦਿੱਤੀ, ਉਹਨੂੰ ਸਵਾਦ ਲੱਗੀ। ਦੂਜੇ ਦਿਨ ਕਹਿੰਦਾ ਮਖਾਣੀ ਪਾਓ, ਮਖਾਣੀ, ਮੱਖਣੀ ਨੂੰ ਮੱਖਣੀ ਦਾ ਮਖਾਣੀ ਦੱਸਦਾ ਸੀ ਉਹ। ਤੇ ਹੁਣ ਜਿਹਨੂੰ ਪਤਾ ਹੀ ਨਹੀਂ ਸੱਭਿਆਚਾਰ ਬਾਰੇ, ਉਹ ਕੀ ਗੱਲ ਕਹੂਗਾ? ਭਾਸ਼ਾ ਬਾਰੇ ਪਤਾ ਹੀ ਨਹੀਂ। ਮੈਂ ਗੱਲ ਕੀਤੀ ਹੈ ਮੁੱਛ ਫੁੱਟ ਗੱਭਰੂ ਪੰਜਾਬ ਦਾ, ਪੱਟੂ ਚਾਦਰਾ ਲਾ ਕੇ ਰੱਖਦਾ, ਇਹ ਗੱਲ ਕਰਨ ਔਜਲੇ ਨੇ ਕੀਤੀ ਹੈ। ਇਹਦੇ ਵਿੱਚ ਕੋਈ ਅਸ਼ਲੀਲਤਾ ਨਹੀਂ, ਕੋਈ ਗਾਲ ਨਹੀਂ ਹੈਗੀ। ਤੇ ਬਾਤ ਦਾ ਬਤੰਗੜ ਜਿੰਨਾ ਮਰਜ਼ੀ ਬਣਾਈ ਚੱਲੋ, ਬਣੀ ਜਾਣਾ। ਜਿਨ੍ਹਾਂ ਨੂੰ ਆਦਤ ਹੁੰਦੀ ਹੈ ਵੀ ਵੀਡੀਓ ਵੱਧ ਤੋਂ ਵੱਧ ਚੱਲੇ, ਲੋਕਾਂ ਵਿੱਚ ਮੇਰੀ ਕਹੀ ਗੱਲ ਦੂਰ ਤੱਕ ਜਾਵੇ, ਮੈਨੂੰ ਲੋਕ ਕਹਿਣ ਵੀ ਬੜਾ ਸਿਆਣਾ ਬੰਦਾ ਇਹ, ਸਾਨੂੰ ਬਸ ਆਹ ਚੌਧਰ ਨੇ ਮਾਰਿਆ। ਹੁਣ ਲੱਖੇ ਵਰਗੇ ਚਾਹੁੰਦੇ ਆ ਵੀ ਅਸੀਂ ਸੱਭਿਆਚਾਰ ਬਚਾਉਣਾ, ਅਸੀਂ ਮਾਂ ਬੋਲੀ ਬਚਾਉਣੀ ਹੈ। ਆ ਬਥੇਰੇ ਫੁਕਰੇ ਜਿਹੜੇ ਪੂਰੇ ਸਰੀਰ ਤੇ ਊੜਾ ਐੜਾ ਲਿਖ ਲੈਂਦੇ ਨੇ, ਕੱਪੜੇ ਊੜੇ ਐੜੇ ਵਾਲੇ ਪਾਉਣਗੇ। ਲੱਖੇ ਨੇ ਵੀ ਇਹ ਪਖੰਡ ਕੀਤਾ ਹੋਇਆ, ਆਪਣੇ ਪਿੰਡ ਸਕੂਲ ਤੇ ਊੜਾ ਐੜਾ ਲਿਖਿਆ ਹੋਇਆ। ਐਦਾਂ ਨਹੀਂ ਗੱਲ ਬਣਨੀ। ਜਦੋਂ ਕਿਤੇ ਬਹਾ ਕੇ ਪੁੱਛਾਂਗੇ ਨਾ, ਇੱਕ ਵਿਦਵਾਨ ਨਾਲ ਮੇਰਾ ਪੰਗਾ ਪੈ ਗਿਆ, ਕਹਿੰਦਾ ਜੀ ਮੈਂ ਤਾਂ ਪੰਜਾਬੀ ਬੋਲਦਾ ਹਰ ਵਕਤ। ਮੈਂ ਕਿਹਾ ਵੀ ਪਹਿਲਾ ਅੱਖਰ ਕਿਹੜਾ? ਕਹਿੰਦਾ ਜੀ ਊੜਾ। ਮੈਂ ਕਿਹਾ ਪਹਿਲੀ ਦਾ ਕਾਇਦਾ ਕੱਢ। ਉੱਥੇ ਲਿਖਿਆ ਸੀ ਊੜਾ ਊਠ। ਮੈਂ ਕਿਹਾ ਊਠ ਹਿੰਦੀ ਵਿੱਚ ਕਹਿੰਦੇ ਆ ਕਿ ਪੰਜਾਬੀ ਵਿੱਚ ਕਹਿੰਦੇ ਆ? ਕਹਿੰਦਾ ਜੀ ਹਿੰਦੀ ਵਿੱਚ ਕਹਿੰਦੇ। ਮੈਂ ਕਿਹਾ ਫਿਰ ਪੰਜਾਬੀ ਕਿੱਦਾਂ ਹੋ ਗਈ ਇਹ? ਪੰਜਾਬੀ ਵਿੱਚ ਤਾਂ ਬੋਤਾ ਕਹਿੰਦੇ ਆ, ਪੰਜਾਬੀ ਵਿੱਚ ਊਠ ਕਹਿ ਨਹੀਂ ਸਕਦੇ, ਊਠ ਤਾਂ ਹਿੰਦੀ ਵਿੱਚ ਕਹਿੰਦੇ ਆ। ਪਹਿਲਾ ਅੱਖਰ ਹੈ ਊੜਾ, ਉੱਥੇ ਲਿਖਿਆ ਹੋਇਆ ਊੜਾ ਊਠ, ਊਠ ਕਹਿੰਦੇ ਹਿੰਦੀ ਵਿੱਚ। ਅਸੀਂ ਪੰਜਾਬ ਪੰਜਾਬੀ ਮਾਂ ਬੋਲੀ ਦੇ ਰਾਖੇ ਹਾਂ। ਆ ਸਾਡੇ ਬਾਬੇ ਨੇ ਜਿਹੜੇ ਚੋਲਿਆਂ ਵਾਲੇ, ਜੇ ਕੋਈ ਲੰਗਰ ਵਿੱਚ ਪਾਣੀ ਕਹਿ ਦੇ ਨਾ, ਉਹਨੂੰ ਕਹਿਣਗੇ ਜਲ ਕਹਿ। ਜਲ ਤਾਂ ਹਿੰਦੀ ਦਾ ਸ਼ਬਦ ਹੈ, ਪਾਣੀ ਪੰਜਾਬੀ ਦਾ। ਤੇ ਜੇ ਇਹਨਾਂ ਨੂੰ ਕਹਿ ਦਈਏ ਫਿਰ ਚਲੂਣੇ ਲੜਨਗੇ। ਪੰਜਾਬੀ ਬਹੁਤ ਔਖੀ ਹੈ। ਅਰਜ ਸ਼ਬਦ ਤੁਸੀਂ ਰੋਜ਼ ਕਹਿੰਦੇ ਹੋ, ਇਹ ਪੰਜਾਬੀ ਦਾ। ਖਾਲਸਾ ਸ਼ਬਦ ਜਿਹੜਾ ਪੜ੍ਹਦੇ ਹੋ, ਇਹ ਪੰਜਾਬੀ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੋ, ਇਹ ਪੰਜਾਬੀ ਵਿੱਚ ਹੈ। ਕਿਉਂ ਤੁਸੀਂ ਯਾਰ ਹਰ ਵਕਤ ਬਾਤ ਦਾ ਬਤੰਗੜ ਬਣਾ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ, ਆਪਣੇ ਘਰ ਭਰ ਲਏ, ਤੁਸੀਂ ਸ਼ਰਮ ਹੀ ਨਹੀਂ ਕਰਦੇ। ਕਰਨ ਔਜਲਾ ਨਾ ਇੱਕ ਬਹੁਤ ਮਿਹਨਤ ਕਰਨ ਵਾਲਾ ਮੁੰਡਾ ਹੈ, ਪੜ੍ਹਿਆ ਲਿਖਣਾ ਸਿੱਖਿਆ, ਕਿਤਾਬਾਂ ਪੜ੍ਹੀਆਂ, ਉਹਦੇ ਗਾਣੇ ਚੱਲ ਗਏ। ਠੀਕ ਹੈ, ਜਿਹੜੇ ਸ਼ੋਰ ਮਤ ਬੱਚੇ ਹੈ ਉਹ ਇੱਕ ਨਹੀਂ ਹਜ਼ਾਰਾਂ ਗਲਤੀਆਂ ਕਰਨਗੇ, ਉਹਨੂੰ ਉਸ ਤਰੀਕੇ ਨਾਲ ਸਮਝਾ ਦਿਓ ਯਾਰ, ਟਰੋਲ ਕਿਉਂ ਕਰਦੇ ਹੋ?
ਮੈਂ ਚੰਗੀ ਤਰ੍ਹਾਂ ਪੰਜਾਬੀ 'ਚ ਕਹਿ ਰਿਹਾ ਵੀ ਉਹ ਗਾਣੇ ਵਿੱਚ ਕੋਈ ਅਸ਼ਲੀਲਤਾ ਨਹੀਂ। ਜਿਹਨੇ ਸ਼ਿਕਾਇਤ ਕੀਤੀ ਹੈ ਉਹ ਭਾਵੇਂ ਇੱਕ ਨਹੀਂ ਸੌ ਵਾਰੀ ਕਰਦੇ ਕਰੀ ਜਾਵੇ। ਕਰਨ ਨੂੰ ਕੀ ਹੈ? ਕੋਈ ਬੰਦਾ ਰੋਟੀ ਖਾਂਦਾ ਸੀ ਤੇ ਉਹਦੀ ਨੂੰਹ ਕਹਿੰਦੇ, ਬਾਪੂ ਤੇਰੀ ਤਾਂ ਖਾਂਦੇ ਦੀ ਦਾੜ੍ਹੀ ਹਿੱਲਦੀ ਹੈ, ਵੀ ਹਿੱਲੂਗੀ ਦਾੜ੍ਹੀ, ਹੋਰ ਉਹ ਦਾੜ੍ਹੀ ਮਨਾ ਦੇਵੇ। ਕਹਿਣਾ ਤਾਂ ਕੁਛ ਹੋਰ ਚਾਹੁੰਦੀ ਸੀ, ਬਹਾਨਾ ਇਹ ਸੀ ਤੇਰੀ ਖਾਂਦੇ ਦੀ ਦਾੜ੍ਹੀ ਹਿੱਲਦੀ ਹੈ। ਉਹ ਤਾਂ ਹੱਲੂਗੀ ਭਾਈ ਦਾੜ੍ਹੀ ਤਾਂ, ਜਦੋਂ ਬੰਦਾ ਮੂੰਹ ਨਾਲ ਰੋਟੀ ਖਾਂਦਾ ਮੂੰਹ ਹੱਲੂਗਾ, ਦਾੜ੍ਹੀ ਵੀ ਹੱਲੂਗੀ। ਇਹ ਬੇਨਤੀ ਪ੍ਰਵਾਨ ਕਰਿਓ। ਜਾਣ ਬੁੱਝ ਕੇ ਫੇਸਬੁੱਕ ਤੇ ਵਿਦਵਾਨ ਬਣ ਕੇ ਆਪਣੇ ਆਪ ਨੂੰ ਸਿਆਣੇ ਨਾ ਅਖਵਾਇਆ ਕਰੋ, ਖਾਸ ਕਰਕੇ ਆ ਲੱਖੇ ਭਾਨੇ ਵਰਗੇ ਤਾਂ ਦੂਰ ਹੀ ਰਿਹਾ ਕਰੋ। ਜੇ ਇਹਨਾਂ ਦੀਆਂ ਕਰਤੂਤਾਂ ਤੁਹਾਨੂੰ ਦਿਖਾ ਦਈਏ ਨਾ ਵੀਡੀਓ ਰਾਹੀਂ, ਤੁਸੀਂ ਸੁਣ ਨਹੀਂ ਸਕਦੇ। ਉਹ ਜਿਹੜਾ ਡੀ ਐਕਸ ਕਿਹੜਾ ਸੀਗਾ ਪ੍ਰੋਡਿਊਸਰ, ਉਹਦੇ ਨਾਲ ਇਹਦੀਆਂ ਬੀੜੀਆਂ ਪੀਂਦੇ ਦੀਆਂ ਵੀਡੀਓ, ਗਾਲਾਂ ਕੱਢਦੀਆਂ ਵੀਡੀਓ ਦੇ ਸਾਹਮਣੇ ਦਿਖਾ ਦਈਏ, ਤੁਸੀਂ ਆਪਣੇ ਪਰਿਵਾਰ ਵਿੱਚ ਸੁਣ ਨਹੀਂ ਸਕਦੇ, ਜਿਹੜੇ ਸਾਨੂੰ ਸੱਭਿਆਚਾਰ ਸੁਣਾਉਂਦੇ ਨੇ, ਸਿਖਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।